ਪਿਛਲੇ ਤੇਰਾਂ ਸਾਲਾਂ ਤੋਂ ਵਿਕਾਸ ਦੀ ਉਡੀਕ ਕਰ ਰਹੀ ਸੜਕ ਦੇ ਖੁੱਲ੍ਹੇ ਭਾਗ ਕੈਬਨਿਟ ਮੰਤਰੀ ਲਾਲ ਚੰਦ ਕਟਾਰੀਆ ਜੀ ਨੇ ਰੱਖਿਆ ਨੀਂਹ ਪੱਥਰ। ਦੋ ਕਰੋੜ ਸੋਲਾਂ ਲੱਖ ਰੁਪਏ ਦੀ ਕੀਮਤ ਨਾਲ ਖਾਨਪੁਰ ਤੇ ਸਾਜਨਪੁਰ ਰੋਡ ਦੀ ਹੋਵੇਗੀ ਉਸਾਰੀ। Aone Punjabi Tv ਲਈ ਵਰਨਪੁਰੀ ਦੀ ਵਿਸ਼ੇਸ਼ ਰਿਪੋਰਟ।
ਪਿਛਲੀਆਂ ਸਰਕਾਰਾਂ ਦੇ ਤੁਸੀਂ ਕੰਮ ਦੇਖੇ ਹੀ ਆ, ਜੋ ਪਿਛਲੀਆਂ ਸਰਕਾਰਾਂ ਅੱਜ ਵੀ ਕਈ ਵਾਰ ਜੋ ਮੈਂ ਕਈ ਪ੍ਰੈਸ ਕਾਨਫਰੰਸਾਂ ਸੁਣਦਾ ਤੇ ਗੱਲਾਂ ਕਰਦੇ ਆ, ਮੈਨੂੰ ਤਾਂ ਜਦੋਂ ਦੀ ਸਰਕਾਰ ਇਹ ਬਣੀ ਸਾਡੀ ਸਾਡੀ ਨਜ਼ਰ ਦੇ ਵਿੱਚ ਇਹ ਪੁਲ ਦਾ ਪੂਰਾ ਧਿਆਨ ਸੀਗਾ ਔਰ ਮੰਤਰੀ ਸਾਹਿਬ ਨੇ ਇਸ ਚੀਜ਼ ਇਸ ਚੀਜ਼ ਨੂੰ ਬੜੀ ਪਹਿਲ ਦੇ ਆਧਾਰ ਤੇ ਰੱਖਿਆ ਔਰ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਅੱਜ ਇਹ ਪੁਲ ਪਾਸ ਹੋ ਕੇ ਆਇਆ, ਜਿਹਦਾ ਅੱਜ ਉਦਘਾਟਨ ਕੀਤਾ।
ਸਰ, ਕਈ ਵਾਰ ਦੇਖਿਆ ਕਿ ਇਸ ਰੋਡ ਦੇ ਉੱਤੇ ਜਿਹੜਾ ਲੋਕਾਂ ਨੂੰ ਆਪ ਗੇਅਰ ਤੇ ਵੀ ਕਮੀ ਹੈ, ਕੀ ਲੱਗਦਾ ਕੀ ਕਮੀ ਰਹੀ ਹੈ?
ਜਨਾਬ, ਤਿੰਨ ਸਾਲ ਹੋਇਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਏ। ਮੈਂ ਕਈ ਵਾਰੀ ਇਹਨਾਂ ਦੀਆਂ ਗੱਲਾਂ ਸੁਣਦਾ, ਪ੍ਰੈਸ ਪ੍ਰੈਸ ਦੇ ਵਿੱਚ ਬਿਆਨ ਦਿੰਦੇ ਆਪਣੇ, ਮੈਨੂੰ ਅਹ, ਉਹਦੇ ਉੱਤੇ ਸੋਚ ਆਉਂਦੀ ਹੈ, ਇਹਨਾਂ ਦੀ ਸੋਚ ਮਾਨਸਿਕਤਾ ਤੇ ਮੈਨੂੰ ਤਰਸ ਆਉਂਦਾ ਕਿ ਤੁਸੀਂ ਪਿਛਲੀਆਂ ਤੀਹ ਸਾਲ ਤੋਂ ਤਿੰਨ ਵਾਰੀ ਪੰਜਾਬ ਦੇ ਅੰਦਰ ਅਕਾਲੀ ਭਾਜਪਾ ਤੇ ਤਿੰਨ ਵਾਰੀ ਕਾਂਗਰਸ ਸਰਕਾਰ ਨੇ ਪਿਛਲੇ ਤੀਹ ਸਾਲਾਂ ਦੇ ਵਿੱਚ ਰਾਜ ਹੰਢਾਇਆ। ਕਿਆ ਤੁਹਾਡੀਆਂ ਕਾਰਗੁਜ਼ਾਰੀਆਂ ਸਾਹਮਣੇ ਨਜ਼ਰ ਆ ਰਹੀਆਂ? ਜੋ ਤੀਹ ਸਾਲਾਂ ਦੇ ਵਿੱਚ ਤੁਸੀਂ ਲੋਕਾਂ ਨੂੰ ਦਿੱਤਾ, ਸਾਹਮਣੇ ਨਜ਼ਰ ਆ ਰਿਹਾ। ਔਰ ਆਮ ਆਦਮੀ ਪਾਰਟੀ ਨੇ ਕੀ ਦਿੱਤਾ? ਕਿਆ ਛੇ ਸੌ ਯੂਨਿਟ ਤੀਹ ਸਾਲਾਂ ਦੇ ਵਿੱਚ ਕਾਂਗਰਸ ਜਾਂ ਅਕਾਲੀ ਭਾਜਪਾ ਪ੍ਰੋਵਾਈਡ ਨਹੀਂ ਕਰ ਸਕਦੀ? ਕਿਆ ਮ- ਅਹ ਔਰਤਾਂ ਨੂੰ ਬੱਸ ਦਾ ਕਿਰਾਇਆ ਪ੍ਰੋਵਾਈਡ ਨਹੀਂ ਕਰ ਸਕਦੀ? ਕਿਆ ਐਸਐਸਐਫ ਫੋਰਸ, ਜਿਹਨੂੰ ਸੜਕ ਸੁਰੱਖਿਆ ਫੋਰਸ ਕਹਿੰਦੇ ਆ, ਇਹ ਉਹਨਾਂ ਮਾਂ ਪਿਓ ਨੂੰ ਪੁੱਛੋ ਜਿਨ੍ਹਾਂ ਦੇ ਪੁੱਤ ਇਹਨਾਂ ਦੀ ਵਰਤੋਂ ਨਾਲ ਬਚੇ ਆ ਐਕਸੀਡੈਂਟ ਵਿੱਚ, ਕਿਆ ਇਹ ਲੋਕ ਪ੍ਰੋਵਾਈਡ ਨਹੀਂ ਕਰ ਸਕਦੇ? ਅੱਜ ਪੰਜਾਬ ਤਰੱਕੀਆਂ ਦੇ ਰਾਹ ਦੇ ਉੱਤੇ ਆ ਤੇ ਇਹਨਾਂ ਨੂੰ ਨਜ਼ਰ ਆ ਰਿਹਾ ਕਿ ਬਹੁਤ ਕੁਝ ਨਜ਼ਰ ਆ ਰਿਹਾ ਜੀ ਆ ਔਰ ਸ- ਲੋਕ ਭਲੀ ਭਾਂਤੀ ਸਮਝ ਚੁੱਕੇ ਆ ਕਿ ਅਗਰ ਪੰਜਾਬ ਦੇ ਅੰਦਰ ਕੋਈ ਆਮ ਲੋਕਾਂ ਦਾ ਸਾਥੀ ਹੈਗਾ ਤਾਂ ਉਹ ਆਮ ਆਦਮੀ ਪਾਰਟੀ ਹੈ।
ਜੀ, ਬੜਾ thanks ਕਰਨਾ ਹੈ ਸਰਕਾਰ ਦਾ ਕਿ ਜਿਨ੍ਹਾਂ ਨੇ ਸਾਡੀ ਮੰਗ ਪਹਿਲੇ ਰਵਾ- ਪਹਿਲੇ ਸਾਡੇ ਜੇ ਟੈਂਡਰ ਲੱਗਿਆ ਸੀ ਜਿਹੜਾ ਕੈਂਸਲ ਹੋ ਗਿਆ ਸੀ, ਉਸ ਤੋਂ ਬਾਅਦ ਇਹਨੂੰ ਰਿਵਾਈਜ਼ ਕਰਵਾ ਕੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ, ਨੰਦਾ ਸਾਹਿਬ ਨੇ ਵੀ ਆਪਣੀ ਐਪਲੀਕੇਸ਼ਨ ਭਾਬੀ ਸਾਡੀ ਨੇ ਦਿੱਤੀ ਜਿਹੜੇ ਸਰਪੰਚ ਹੈਗੇ ਆ, ਤੇ ਮੰਟੂ ਨੇ ਵੀ ਸਾਡਾ ਸਾਥ ਦਿੱਤਾ ਕਿਉਂਕਿ ਉਹ ਜ਼ਿਲ੍ਹਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਸਾਡਾ। ਔਰ ਜੇ ਮਨਵਾਲ ਕੌਂਸੂਲੇਟੀ ਹੈ ਭਾਈ, ਅਸੀਂ ਜਿੰਨਾ ਮਰਜ਼ੀ ਜ਼ੋਰ ਆਪਾਂ ਖਾਨਪੁਰ ਦੇ ਕੌਂਸਲਰ ਆ, ਅਸੀਂ ਜਿੰਨਾ ਮਰਜ਼ੀ, ਪਰ ਜੋ ਮਨਵਾਲ ਦੀ ਪੰਚਾਇਤ ਦੀ ਐਪਲੀਕੇਸ਼ਨ ਨਾਲ ਲਾ ਕੇ ਤੇ ਸਾਡੀ ਰਿਕਮੈਂਡੇਸ਼ਨ ਨਾਲ ਤੇ ਚੇਅਰਮੈਨ ਸਾਹਿਬ ਦੀ ਰਿਕਮੈਂਡੇਸ਼ਨ ਨਾਲ ਮੰਤਰੀ ਸਾਹਿਬ ਨੂੰ ਦਿੱਤਾ ਤੇ ਸੀਐਮ ਹਾਊਸ ਤੋਂ ਇਹਨੂੰ ਪਾਸ ਕਰਵਾਇਆ ਗਿਆ ਤੇ ਇਹਨੂੰ ਜਲਦ ਤੋਂ ਜਲਦ ਬਣਾਉਣ ਦਾ ਅਬ ਵਾਅਦਾ ਕੀਤਾ ਗਿਆ ਹੈ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਲੋਕ ਕਹਿ ਰਹੇ ਆ ਕਿ ਅਸੀਂ ਚਿੱਠੀਆਂ ਦਿੱਤੀਆਂ, ਜੇ ਦਿੱਤੀਆਂ, ਸਾਨੂੰ ਉਹਦੇ ਨਾਲ ਆਪਾਂ ਕੋਈ ਗੱਲ ਨਹੀਂ, ਕਮੈਂਟ ਨਹੀਂ ਕਰਨਾ ਚਾਹੁੰਦੇ, ਪਰ ਸਾਨੂੰ ਸਰਪੰਚ ਸਾਹਿਬ ਨੂੰ ਵੀ ਪਤਾ ਤੇ ਚੇਅਰਮੈਨ ਸਾਹਿਬ ਨੂੰ ਵੀ ਪਤਾ ਤੇ ਮੰਤਰੀ ਸਾਹਿਬ ਨੂੰ ਤਾਂ ਸੀਐਮ ਹਾਊਸ ਵੀ ਪਤਾ ਕਿ ਇਹ ਕੰਮ ਕਿੱਦਾਂ ਹੋਇਆ ਤੇ ਮੰਟੂ ਜੀ ਨੂੰ ਵੀ ਪਤਾ। ਬਾਕੀ ਜੋ ਕਹਿ ਰਹੇ ਆ ਉਹਨਾਂ ਨੂੰ ਜੈ ਸਿਆ ਰਾਮ ਹੈ। ਬਾਕੀ ਜਿੰਨੀ ਜਲਦੀ ਹੋਏ ਲੋਕਾਂ ਦਾ ਕੰਮ ਆ, ਲੋਕੀ ਕਰਨ।
ਕਿੰਨੀ ਦੇਰ ਤੋਂ ਰੁਕਿਆ ਪਿਆ ਸੀਗਾ ਇਹ ਕੰਮ?
ਸਰ, ਪਹਿਲੇ ਟੈਂਡਰ ਲੱਗਿਆ ਸੀ, ਉਸ ਤੋਂ ਬਾਅਦ ਰੇਟ ਵੱਧ ਬਾਰਾਂ ਤੋਂ ਤੇਰਾਂ ਸਾਲ ਤੋਂ।
ਕਿੰਨੀ ਦੇਰ ਤੋਂ ਪਿੱਛੇ ਹੋਇਆ ਹੈ?
ਨਹੀਂ, ਬਿਲਕੁਲ, ਅਕਸਰ ਹੀ ਅ, ਅਖਬਾਰਾਂ 'ਚ, ਖਬਰਾਂ 'ਚ ਇਸ ਰੋਡ ਬਾਰੇ ਚਰਚਾ ਹੁੰਦੀ ਰਹੀ ਸੀਗੀ। ਸੋ ਵਿਸ਼ੇਸ਼ ਤੌਰ ਤੇ ਅ, ਆਪਣੇ ਅਮਿਤ ਬੰਟੂ ਜੀ ਹਮੇਸ਼ਾ ਇਸ ਗੱਲ ਦੇ ਲਈ ਅ, ਇਸ ਸੜਕ ਬਾਰੇ ਚਰਚਾ ਕਰਦੇ ਸੀ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਸ ਪੌਣੇ ਚਾਰ ਫੁੱਟ ਅ, ਪੌਣੇ ਚਾਰ ਕਿਲੋਮੀਟਰ ਦਾ ਇਹ ਰੋਡ ਬਣਨਾ, ਅ, ਖਾਨਪੁਰ ਤੋਂ ਲੈ ਕੇ ਅਪ ਟੂ ਛੋਟੇਪੁਰ ਗੰਦਲਾਂ ਲਾੜੀ। ਸੋ ਨਾ ਕੇਵਲ ਇਹ ਰੋਡ ਬਣਨਾ, ਬਲਕਿ ਦਸ ਫੁੱਟ ਤੋਂ ਸਾਢੇ ਬਾਰਾਂ ਫੁੱਟ, ਢਾਈ ਫੁੱਟ ਚ ਇਹਨੂੰ ਹੋਰ ਚੌੜਾ ਵੀ ਕਰਨਾ ਤੇ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਜਿਹੜਾ ਇਹ ਇਹਦਾ ਨਿਰਮਾਣ ਹੋਣਾ। ਔਰ ਇਹਦੇ ਵਿੱਚ ਇੱਕ ਪੁਲ ਵੀ ਹੈ ਜਿਹੜਾ ਅ, ਕਈ ਸਾਲਾਂ ਤੋਂ ਅ, ਮੈਂ ਸਮਝਦਾ ਵੀ ਉਹ ਬਰਸਾਤਾਂ ਦੇ ਨਾਲ ਇੱਕ ਵਾਰ ਰੁੜ ਗਿਆ ਸੀਗਾ। ਸੋ ਲਗਾਤਾਰ ਅ, ਸਰਕਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ, ਹੁਣ ਪੰਜਾਬ ਦੇ ਅੰਦਰ ਸਰਕਾਰ ਨੇ ਸੜਕਾਂ ਨੂੰ ਹੱਥ ਪਾ ਲਿਆ। ਤੇ ਮੈਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਤੁਹਾਡੇ ਸਭ ਦੇ ਸਾਹਮਣੇ ਗੱਲ ਕਹਿ ਰਿਹਾ ਕਿ ਬਹੁਤ ਜਲਦੀ ਪਠਾਨਕੋਟ ਦੀਆਂ ਤਮਾਮ ਸੜਕਾਂ, ਚਾਹੇ ਉਹ ਸੁਜਾਨਪੁਰ ਹਲਕੇ ਦੀਆਂ ਨੇ, ਚਾਹੇ ਭੋਏ ਦੀਆਂ ਨੇ ਤੇ ਚਾਹੇ ਪਠਾਨਕੋਟ ਦੀਆਂ ਨੇ, ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਸਾਰੀਆਂ ਸੜਕਾਂ ਜਿਹੜੀ ਉਹਦੀ ਰਿਪੇਅਰ ਨਜ਼ਰ ਆਊਗੀ। ਜਿਹੜੀਆਂ ਚੌੜੀਆਂ ਹੋਣ ਵਾਲੀਆਂ ਉਹ ਚੌੜੀਆਂ ਵੀ ਹੋਣਗੀਆਂ ਤੇ ਜਿਹੜੀ ਰਿਪੇਅਰ ਮੰਗਦੀ ਉਹ ਰਿਪੇਅਰ ਹੋਏਗੀ। ਸੋ ਅ, ਲੀਹੋਂ ਲੱਥਾ ਪੰਜਾਬ ਮਿਲਿਆ ਸੀਗਾ ਤੇ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਇਸ ਰੋਡ ਨੂੰ ਅ, ਨਾ ਕੇਵਲ ਰਿਪੇਅਰ ਹੋਣੀ ਹੈ ਬਲਕਿ ਚੌੜਾ ਵੀ ਹੋਣਾ ਹੈ, ਸਾਢੇ ਬਾਰਾਂ ਫੁੱਟ ਇੱਕ ਪੁਲ ਦਾ ਨਿਰਮਾਣ ਵੀ ਵਿੱਚ ਹੋਣਾ। ਸੋ ਬਹੁਤ ਜਲਦੀ ਇਹਨੂੰ ਅ, ਜਿਹੜਾ ਕਰਕੇ ਕੰਪਲੀਟ ਇਸ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਅ, ਲੋਕਾਂ ਦੀ ਬਿਹਤਰੀ ਲਈ ਪੰਜਾਬ ਸਰਕਾਰ ਦਾ ਕੰਟੈਂਟ ਬੜਾ ਕਲੀਅਰ ਹੈਗਾ, ਲੋਕਾਂ ਦੇ ਭਲੇ ਲਈ ਕੰਮ ਕਰਨੇ ਆ। ਸੋ ਹੁਣ ਬਾਕੀ ਕੰਮਾਂ ਦੇ ਨਾਲ ਨਾਲ ਜਿੱਥੇ ਬਿਜਲੀ ਮਾਫ ਹੋ ਗਈ ਹੈ, ਜਿੱਥੇ ਦਵਾਈਆਂ ਦੀ ਅ, ਇਲਾਜ ਦੇ ਲਈ ਸਰਕਾਰ ਦੇ ਵੱਡੇ ਹੰਭਲੇ, ਐਜੂਕੇਸ਼ਨ ਦੇ ਅੰਦਰ ਵੱਡੇ ਇਨਵੈਸਟਮੈਂਟਾਂ ਹੋਈਆਂ ਨੇ ਔਰ ਹੁਣ ਸੜਕਾਂ ਵਾਲੇ ਪਾਸੇ ਪੰਜਾਬ ਸਰਕਾਰ ਨੇ ਰੁਖ ਕਰ ਲਿਆ ਤੇ ਬਹੁਤ ਜਲਦੀ ਬਾਕੀ ਸੜਕਾਂ ਜਿਹੜੀਆਂ ਨੇ ਉਹਦੀ ਰਿਪੇਅਰ ਇਸ ਹਲਕੇ ਦੇ ਅੰਦਰ ਪੂਰੇ ਅ, ਜ਼ਿਲ੍ਹੇ।